ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਮੋਸਟ ਇੰਪੋਰਟੈਂਟ ਕਲਾਸ ਲੈ ਕੇ। ਅੱਜ ਦੀ ਕਲਾਸ ਦੇ ਵਿੱਚ ਰਹੇਗਾ ਜੀ ਟੈਸਟ, ਜਿਹੜੇ ਹੋਣਗੇ ਚਾਲੀ ਕੁਐਸਚਨ, ਠੀਕ ਹੈ। ਇਸ ਟੈਸਟ ਦੇ ਵਿੱਚ ਟੋਟਲ ਚਾਲੀ ਕੁਐਸਚਨ ਰਹਿਣਗੇ। ਤੁਹਾਡੇ ਚਾਲੀ ਦੇ ਵਿੱਚੋਂ ਕਿੰਨੇ ਕੁਐਸਚਨ ਸਹੀ ਹੁੰਦੇ ਨੇ, ਉਹ ਤੁਸੀਂ ਨੋਟ ਕਰਕੇ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਕਲੀਅਰ ਹੈ ਜੀ? ਤਾਂ ਜਿਹੜਾ ਟੈਸਟ ਰਹੇਗਾ ਉਹ ਰਹੇਗਾ ਜੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦਾ, ਟੋਟਲ ਚਾਲੀ ਕੁਐਸਚਨ ਹੋਣਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪਹਿਲਾ ਕੁਐਸਚਨ ਹੈ ਜੀ, ਉਹ ਪਾਠ ਜੋ ਰੁਕ ਰੁਕ ਕੇ ਕੀਤਾ ਜਾਵੇ। ਉਹ ਪਾਠ ਜੋ ਰੁਕ ਰੁਕ ਕੇ ਕੀਤਾ ਜਾਵੇ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਅਖੰਡ ਪਾਠ, ਸਹਿਜ ਪਾਠ, ਚੌਂਕੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਹੋਊਗਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੋਏਗਾ ਜੀ ਸਹਿਜ ਪਾਠ, ਠੀਕ ਹੈ। ਉਹ ਪਾਠ ਜਿਹੜਾ ਸਹਿਜੇ ਨਾਲ ਕੀਤਾ ਜਾਵੇ, ਹੌਲੀ ਹੌਲੀ ਕੀਤਾ ਜਾਵੇ, ਰੁਕ ਰੁਕ ਕੇ ਕੀਤਾ ਜਾਵੇ, ਉਹ ਹੁੰਦਾ ਜੀ ਸਹਿਜ ਪਾਠ, ਠੀਕ ਹੈ। ਅਖੰਡ ਪਾਠ ਹੁੰਦਾ ਜੀ ਜਿਹੜਾ ਲਗਾਤਾਰ ਹੋਵੇ। ਅਖੰਡ, ਦੇਖੋ ਖੰਡ ਦਾ ਮਤਲਬ ਹੁੰਦਾ ਹੈ ਟੋਟੇ, ਹਿੱਸੇ, ਹੈ ਨਾ, ਪਾਠ ਜਿਹੜਾ ਰੁਕ ਰੁਕ ਕੇ ਕੀਤਾ ਜਾਵੇ ਉਹ ਹੁੰਦਾ ਹੈ ਖੰਡ। ਲੇਕਿਨ ਜੇ ਆਪਾਂ ਨੇ ਆੜਾ ਲਗਾਤਾ ਅਖੰਡ, ਯਾਨੀ ਉਹ ਲਗਾਤਾਰ ਹੈ, ਜਿਹਦੇ ਹਿੱਸੇ ਨਹੀਂ ਹੈਗੇ। ਕਲੀਅਰ ਹੈ? ਤਾਂ ਅਖੰਡ ਪਾਠ ਹੁੰਦਾ ਜਿਹੜਾ ਲਗਾਤਾਰ ਹੋਵੇ। ਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਸਹਿਜ ਪਾਠ। ਉਹ ਪਾਠ ਜੋ ਰੁਕ ਰੁਕ ਕੇ ਕੀਤਾ ਜਾਵੇ ਉਹਨੂੰ ਆਪਾਂ ਸਹਿਜ ਪਾਠ ਕਹਿ ਦਿੰਦੇ ਹਾਂ। ਤਾਂ ਸੈਕਿੰਡ ਆਪਸ਼ਨ ਇਸ ਦਾ ਜਿਹੜਾ ਸਹੀ ਆਨਸਰ ਹੈ। ਵਧਦੇ ਹਾਂ ਜੀ ਸੈਕਿੰਡ ਕੁਐਸਚਨ ਵੱਲ। ਸੈਕਿੰਡ ਕੁਐਸਚਨ ਹੈ ਜੀ ਆਪਣੇ ਕੋਲ, ਜਿਹੜਾ ਸਾਰਿਆਂ ਤੋਂ ਵੱਖਰਾ ਹੋਵੇ। ਜਿਹੜਾ ਸਾਰਿਆਂ ਤੋਂ ਵੱਖਰਾ ਹੋਵੇ, ਅਲੱਗ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਅਦਭੁਤ, ਅਜੋਕਾ, ਅਲੇਪ ਜਾਂ ਫਿਰ ਆਕੀ। ਵੀਡੀਓ ਨੂੰ ਰੋਕ ਕੇ ਵੀ ਤੁਸੀਂ ਆਨਸਰ ਜਿਹੜਾ ਆਪਣਾ ਚੂਜ਼ ਕਰ ਸਕਦੇ ਹੋ ਜੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਦੇਖੋ, ਫਸਟ ਹੈ ਅਦਭੁਤ, ਸੈਕਿੰਡ ਹੈ ਅਜੋਕਾ। ਅਜੋਕਾ ਹੁੰਦਾ ਜਿਹੜਾ ਅੱਜ ਦੇ ਸਮੇਂ ਦਾ ਹੋਵੇ, ਠੀਕ ਹੈ। ਆਕੀ ਕਿਹਨੂੰ ਕਹਿੰਦੇ ਆ? ਆਕੀ ਆਪਾਂ ਉਸ ਵਿਅਕਤੀ ਨੂੰ ਕਹਿ ਦਿੰਦੇ ਹਾਂ ਜਿਹੜਾ ਕਾਨੂੰਨ ਨੂੰ ਨਾ ਮੰਨੇ। ਆਪਾਂ ਕਹਿ ਦਿੰਦੇ ਹਾਂ ਕਾਨੂੰਨ ਦੀ ਉਲੰਘਣਾ ਕਰਦਾ, ਉਹਨੂੰ ਆਪਾਂ ਆਕੀ ਕਹਿ ਦਿੰਦੇ ਹਾਂ। ਜਿਵੇਂ ਬਾਗੀ ਹੁੰਦਾ ਨਾ, ਉਸ ਤਰੀਕੇ ਨਾਲ ਆਕੀ ਹੁੰਦਾ ਏ, ਕਾਨੂੰਨ ਨੂੰ ਨਾ ਮੰਨਣ ਵਾਲਾ, ਠੀਕ ਹੈ। ਅਦਭੁਤ ਹੁੰਦਾ ਹੈ ਅਨੋਖਾ, ਅਜੋਕਾ ਹੁੰਦਾ ਅੱਜ ਦਾ ਸਮੇਂ, ਅੱਜ ਸਮੇਂ ਦਾ, ਅੱਜ ਦੇ ਸਮੇਂ ਦਾ। ਤਾਂ ਅਲੇਪ ਕੀ ਹੁੰਦਾ ਹੈ ਜੀ? ਅਲੇਪ ਹੁੰਦਾ ਜਿਹੜਾ ਸਾਰਿਆਂ ਤੋਂ ਵੱਖਰਾ ਹੋਵੇ। ਇਹ ਵਰਡ ਹੋ ਸਕਦਾ ਬਹੁਤ ਘੱਟ ਜਣਿਆਂ ਨੇ ਸੁਣਿਆ ਹੋਵੇ, ਤਾਂ ਇਸ ਕਰਕੇ ਨੋਟ ਕਰ ਲਿਓ। ਅਲੇਪ ਹੁੰਦਾ ਜੀ ਜਿਹੜਾ ਸਾਰਿਆਂ ਤੋਂ ਵੱਖਰਾ ਹੋਵੇ, ਅਲੱਗ ਹੋਵੇ, ਠੀਕ ਹੈ। ਤਾਂ ਸੈਕਿੰਡ ਆਪਸ਼ਨ ਇਸ ਦਾ ਜਿਹੜਾ ਸਹੀ ਆਨਸਰ ਹੈ। ਅੱਗੇ ਥਰਡ ਕੁਐਸਚਨ ਹੈ ਜੀ, ਇੱਟਾਂ ਦੀ ਚਣਾਈ ਕਰਨ ਵਾਲੇ ਨੂੰ ਆਪਾਂ ਕੀ ਕਹਿੰਦੇ ਹਾਂ? ਇੱਟਾਂ ਦੀ ਚਣਾਈ ਕਰਨ ਵਾਲਾ, ਤਰਖਾਣ, ਮਿਸਤਰੀ, ਮਜ਼ਦੂਰ ਜਾਂ ਫਿਰ ਰਾਜ ਮਿਸਤਰੀ। ਤਾਂ ਕੀ ਹੋਏਗਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਰਾਜ ਮਿਸਤਰੀ, ਠੀਕ ਹੈ। ਜਿਹੜਾ ਇੱਟਾਂ ਦੀ ਚਣਾਈ ਕਰਦਾ ਹੈ ਉਹਨੂੰ ਆਪਾਂ ਰਾਜ ਮਿਸਤਰੀ ਕਹਿ ਦਿੰਦੇ ਹੁੰਦੇ ਹਾਂ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਫੋਰਥ, ਗਧੇ ਦੇ ਬੱਚੇ ਨੂੰ ਕੀ ਕਹਿੰਦੇ ਹਨ? ਗਧੇ ਦੇ ਬੱਚੇ ਨੂੰ ਕੀ ਕਹਿੰਦੇ ਹਨ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਜਿਵੇਂ ਬਿੱਲੀ ਦੇ ਬੱਚੇ ਨੂੰ ਆਪਾਂ ਬਲੂੰਗੜਾ ਕਹਿ ਦਿੰਦੇ ਹਾਂ, ਉਸ ਤਰੀਕੇ ਨਾਲ ਗਧੇ ਦੇ ਬੱਚੇ ਨੂੰ ਆਪਾਂ ਕੀ ਕਹਾਂਗੇ?
ਤਾਂ ਕੀ ਹੋਏਗਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਆਪਸ਼ਨ ਨੰਬਰ ਥਰਡ, ਗਧੂ। ਗਧੂ ਕਹਿ ਦਿੰਦੇ ਆ ਗਧੇ ਦੇ ਬੱਚੇ ਨੂੰ, ਠੀਕ ਹੈ ਜੀ। ਨਾਲ ਨਾਲ ਆਪਣੇ ਕੁਐਸਚਨ ਚੈੱਕ ਕਰੀ ਜਾਇਓ ਕਿ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਨੇ ਉਹ ਸਹੀ ਹੋ ਰਹੇ ਨੇ। ਕੁਐਸਚਨ ਨੰਬਰ ਫਿਫਥ ਹੈ ਜੀ ਆਪਣੇ ਕੋਲ, ਜਿਹੜਾ ਸਮਾਜ ਵਿੱਚ ਹਰ ਤਰ੍ਹਾਂ ਦੀ ਬਰਾਬਰੀ ਚਾਹੇ, ਯਾਨੀ ਉਹ ਵਿਅਕਤੀ ਜਿਹੜਾ ਕਹਿੰਦਾ ਹੈ ਕਿ ਸਾਰ ਹਰ ਪ੍ਰਕਾਰ ਦੀ ਜਿਹੜੀ ਬਰਾਬਰੀ ਹੈ ਉਸ ਵਿਅਕਤੀ ਨੂੰ ਮਿਲੇ ਸਮਾਜ ਦੇ ਵਿੱਚ, ਠੀਕ ਹੈ, ਉਹਨੂੰ ਆਪਾਂ ਕੀ ਕਹਾਂਗੇ? ਸਮਾਜਵਾਦੀ, ਅਗਰਗਾਮੀ, ਸਾਮਰਾਜਵਾਦੀ ਜਾਂ ਫਿਰ ਸਾਮਵਾਦੀ। ਤਾਂ ਵੀਡੀਓ ਨੂੰ ਰੋਕ ਕੇ ਵੀ ਤੁਸੀਂ ਆਪਣਾ ਆਨਸਰ ਜਿਹੜਾ ਚੂਜ਼ ਕਰ ਸਕਦੇ ਹੋ ਜੀ। ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਫੋਰਥ, ਸਾਮਵਾਦੀ, ਠੀਕ ਹੈ। ਜਿਹੜਾ ਸਮਾਜ ਵਿੱਚ ਹਰ ਤਰ੍ਹਾਂ ਦੀ ਬਰਾਬਰੀ ਚਾਹੁੰਦਾ ਏ, ਉਹਨੂੰ ਆਪਾਂ ਸਾਮਵਾਦੀ ਕਹਿ ਦਿੰਦੇ ਹਾਂ ਜੀ। ਆਪਸ਼ਨ ਨੰਬਰ ਫੋਰਥ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ ਸਿਕਸ ਹੈ ਜੀ ਆਪਣੇ ਕੋਲ, ਸੋਨੇ ਨੂੰ ਪਰਖਣ ਵਾਲਾ ਪੱਥਰ। ਸੋਨੇ ਨੂੰ ਪਰਖਣ ਵਾਲੇ ਪੱਥਰ ਨੂੰ ਆਪਾਂ ਕੀ ਕਹਿੰਦੇ ਹਾਂ? ਪਾਰਸ, ਕਸਵੱਟੀ, ਕਿਰਤੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਕਿਹੜਾ ਹੋਏਗਾ ਸਹੀ ਆਨਸਰ? ਸੋਨੇ ਨੂੰ ਪਰਖਣ ਵਾਲਾ ਪੱਥਰ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਕਸਵੱਟੀ। ਜਿਹੜਾ ਪੱਥਰ ਸੋਨੇ ਨੂੰ ਪਰਖਦਾ ਏ, ਉਹਨੂੰ ਆਪਾਂ ਕਸਵੱਟੀ ਕਹਿ ਦਿੰਦੇ ਹਾਂ ਜੀ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ ਸੱਤਵਾਂ ਹੈ ਜੀ, ਜਿਹੜਾ ਸਭ ਕੁਝ ਖਾ ਜਾਣ ਵਾਲਾ ਹੋਵੇ, ਯਾਨੀ ਉਹ ਵਿਅਕਤੀ ਜਿਹੜਾ ਸਭ ਕੁਝ ਖਾ ਜਾਂਦਾ ਹੋਵੇ, ਠੀਕ ਹੈ, ਉਹਨੂੰ ਆਪਾਂ ਕੀ ਕਹਾਂਗੇ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਵੀਡੀਓ ਰੋਕ ਕੇ ਆਪਣਾ ਆਨਸਰ ਜਿਹੜਾ ਦੇਖ ਸਕਦੇ ਹੋ। ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਥਰਡ, ਸਰਬ ਪੱਖੀ, ਠੀਕ ਹੈ। ਸਰਬ ਪੱਖੀ ਹੁੰਦਾ, ਪੱਪੇ ਤੋਂ ਨਹੀਂ ਹੈਗਾ ਇਹ, ਭੱਬੇ ਤੋਂ ਹੈ, ਯਾਦ ਰੱਖਿਓ, ਠੀਕ ਹੈ। ਪੱਖੀ ਹੋਊਗਾ ਤਾਂ ਉਹ ਗਲਤ ਹੋ ਜਾਏਗਾ, ਭੱਬੇ ਤੋਂ ਹੁੰਦਾ ਇਹ। ਇੱਕ ਜਿਹੜਾ ਪੰਛੀ ਹੁੰਦਾ, ਪੰਛੀ ਹੁੰਦਾ ਹੈ, ਉੱਥੋਂ ਇਹ ਵਰਡ ਬਣਿਆ ਸੀਗਾ ਸਰਬ ਪੱਖੀ, ਠੀਕ ਹੈ। ਜਿਹੜਾ ਸਭ ਕੁਝ ਖਾ ਜਾਂਦਾ ਹੋਵੇ, ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ ਅੱਠਵਾਂ ਹੈ ਜੀ, ਰੇਤਲੀ ਧਰਤੀ ਨੂੰ ਕੀ ਕਹਿੰਦੇ ਹਨ? ਰੇਤਲੀ ਧਰਤੀ ਨੂੰ ਕੀ ਕਹਿੰਦੇ ਹਨ? ਉਹ ਧਰਤੀ ਜਿੱਥੇ ਰੇਤਾ ਹੀ ਰੇਤਾ ਹੋਵੇ। ਮੈਰਾ, ਕੱਲਰ, ਧੂੜ, ਝੱਖੜ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਉਹ ਧਰਤੀ ਜਿੱਥੇ ਰੇਤ ਹੀ ਰੇਤ ਹੋਵੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਮੈਰਾ। ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ ਜੀ, ਰੇਤਲੀ ਧਰਤੀ ਮੈਰਾ। ਕੁਐਸਚਨ ਨੰਬਰ ਨੌਵਾਂ ਹੈ ਜੀ ਆਪਣੇ ਕੋਲ, ਜਿਹੜਾ ਪੈਸੇ ਨਾ ਖਰਚੇ। ਇੱਕ ਤਾਂ ਹੁੰਦਾ ਕੰਜੂਸ, ਲੇਕਿਨ ਉਹ ਇਹਦੇ ਆਪਸ਼ਨ ਦੇ ਵਿੱਚ ਨਹੀਂ ਹੈਗਾ, ਠੀਕ ਹੈ। ਜਿਹੜਾ ਪੈਸੇ ਨਾ ਖਰਚੇ, ਧਨਾਢ, ਕਿਰਸੀ, ਸੂਮ, ਸੂਝਵਾਨ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਆਪਣਾ ਸਹੀ ਆਨਸਰ ਤੁਸੀਂ ਚੂਜ਼ ਕਰ ਸਕਦੇ ਹੋ। ਧਨਾਢ ਹੁੰਦਾ ਜੀ ਜਿਹਦੇ ਕੋਲ ਬਹੁਤ ਸਾਰਾ ਧਨ ਹੋਵੇ, ਧਨ ਤੋਂ ਬਣਿਆ ਇਹ ਵੱਖਰ ਅੱਖਰ, ਠੀਕ ਹੈ, ਅਮੀਰ ਹੁੰਦੇ ਨੇ ਜਿਹੜੇ, ਠੀਕ ਹੈ। ਕਿਰਸੀ, ਸੂਮ, ਸੂਝਵਾਨ। ਸੂਝਵਾਨ ਹੁੰਦਾ ਜਿਹੜਾ ਸਮਝਦਾਰ ਹੋਵੇ, ਠੀਕ ਹੈ, ਕਲੀਅਰ ਹੈ ਜੀ। ਉਸ ਤੋਂ ਬਾਅਦ ਕਿਰਸੀ ਹੁੰਦਾ ਜੀ ਜਿਹੜਾ ਬਹੁਤ ਜ਼ਿਆਦਾ ਬੱਚਤ ਕਰੇ। ਥਰਡ ਹੁੰਦਾ ਸੂਮ, ਤਾਂ ਇਹਦਾ ਰਾਈਟ ਆਨਸਰ ਆਪਸ਼ਨ ਨੰਬਰ ਥਰਡ ਸੂਮ। ਸੂਮ ਹੁੰਦਾ ਜੀ ਜਿਹੜਾ ਪੈਸੇ ਨਾ ਖਰਚੇ, ਠੀਕ ਹੈ। ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਦਸਵਾਂ, ਜਿਹੜਾ ਨੱਕ ਵਿੱਚ, ਇੱਥੇ ਨਾ ਇਹ ਵਰਡ ਕੱਟ ਲਿਓ ਨਾ ਵਾਲਾ, ਠੀਕ ਹੈ, ਇਹ ਟਾਈਪਿੰਗ ਮਿਸਟੇਕ ਹੈ। ਜਿਹੜਾ ਨੱਕ ਵਿੱਚ ਬੋਲੇ ਉਹਨੂੰ ਆਪਾਂ ਕੀ ਕਹਿੰਦੇ ਹਾਂ? ਜਿਹੜਾ ਵਿਅਕਤੀ ਨੱਕ ਵਿੱਚ ਬੋਲਦਾ ਹੈ ਉਹਨੂੰ ਆਪਾਂ ਕੀ ਕਹਾਂਗੇ? ਨਾਸਕੀ, ਗੁਣਗੁਣਾ, ਗਾਲੜੀ, ਝੁੱਡੂ। ਕੀ ਹੋਊਗਾ ਜਿਹਦਾ ਰਾਈਟ ਆਨਸਰ?
ਤਾਂ ਗਾਲੜੀ ਹੁੰਦਾ ਜੀ ਜਿਹੜਾ ਬਹੁਤ ਜ਼ਿਆਦਾ ਗੱਲਾਂ ਕਰੇ। ਨਾਸਕੀ ਹੁੰਦਾ ਜਿਹੜਾ ਨੱਕ ਦੇ ਰਾਹੀਂ ਬੋਲੇ, ਅਤੇ ਜਿਹੜਾ ਵਿਅਕਤੀ ਨੱਕ ਵਿੱਚ ਬੋਲਦਾ ਉਹਨੂੰ ਸੈਕਿੰਡ ਆਪਸ਼ਨ ਕਹਿ ਦਿੰਦੇ ਆ ਜੀ ਗੁਣਗੁਣਾ। ਤੁਸੀਂ ਆਮ ਪੰਜਾਬੀ ਭਾਸ਼ਾ ਦੇ ਵਿੱਚ ਸੁਣਿਆ ਹੋਊਗਾ ਜੀ, ਇਹ ਵਿਅਕਤੀ ਬੜਾ ਗੁਣਗੁਣਾ ਜਿਹਾ ਏ, ਠੀਕ ਹੈ। ਇਹ ਮੋਸਟਲੀ ਆਮ ਸ਼ਬਦਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਲੈਂਗੁਏਜ ਜਿਹੜੀ ਵਰਤੀ ਜਾਂਦੀ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਜਿਹੜਾ ਇਸਦਾ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ ਗਿਆਰ੍ਹਵਾਂ ਹੈ ਜੀ, ਉਹ ਜ਼ਮੀਨ ਜੋ ਖੂਹ ਦੇ ਪਾਣੀ ਨਾਲ ਸਿੰਜੀ ਜਾਵੇ। ਵੈਰੀ ਵੈਰੀ ਇੰਪੋਰਟੈਂਟ ਹੈ ਜੀ। ਉਹ ਜ਼ਮੀਨ ਜੋ ਖੂਹ ਦੇ ਪਾਣੀ ਨਾਲ ਸਿੰਜੀ ਜਾਵੇ, ਉਹ ਕਿਹੜੀ ਜ਼ਮੀਨ ਹੁੰਦੀ ਹੈ? ਨਹਿਰੀ, ਖੂਹੀ, ਚਾਹੀ, ਚਾਰੂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਤਾਂ ਇਹਦਾ ਰਾਈਟ ਆਨਸਰ ਹੈ ਆਪਣੇ ਕੋਲ ਆਪਸ਼ਨ ਨੰਬਰ ਥਰਡ, ਠੀਕ ਹੈ। ਜਿਹੜੀ ਜ਼ਮੀਨ ਖੂਹ ਦੇ ਪਾਣੀ ਨਾਲ ਸਿੰਜੀ ਜਾਂਦੀ ਹੈ, ਉਹਨੂੰ ਆਪਾਂ ਚਾਹੀ ਕਹਿ ਦਿੰਦੇ ਹਾਂ। ਆਪਸ਼ਨ ਨੰਬਰ ਥਰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ ਬਾਰ੍ਹਵਾਂ ਹੈ ਜੀ, ਜਿਸ ਨੂੰ ਬਰਾਦਰੀ ਦੇ ਵਿੱਚੋਂ ਕੱਢ ਦਿੱਤਾ ਜਾਵੇ। ਜਿਹੜੇ ਵਿਅਕਤੀ ਨੂੰ ਬਰਾਦਰੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਛੁੱਟੜ ਕਹਿ ਦਿੰਦੇ ਹਾਂ, ਛਿੰਦਾ, ਛੇਕਿਆ, ਘੇਸਲਾ। ਕੀ ਕਹਾਂਗੇ? ਛੁੱਟੜ ਹੁੰਦਾ ਹੈ ਜੀ ਜਿਵੇਂ ਕਿਸੇ ਔਰਤ ਦਾ ਪਤੀ ਉਸਨੂੰ ਛੱਡ ਦਿੰਦਾ ਹੈ, ਆਪਾਂ ਕਹਿ ਦਿੰਦੇ ਹਾਂ ਛੁੱਟੜ ਔਰਤ ਹੈ, ਹੈ ਨਾ, ਆਮ ਭਾਸ਼ਾ ਦੇ ਵਿੱਚ। ਛਿੰਦਾ ਹੁੰਦਾ ਜੀ ਜਿਹੜਾ ਬਹੁਤ ਜ਼ਿਆਦਾ ਲਾਡਲਾ, ਸਭ ਦਾ ਹਰਮਨ ਪਿਆਰਾ, ਠੀਕ ਹੈ। ਘੇਸਲਾ ਕੀ ਹੁੰਦਾ ਹੈ? ਘੇਸਲਾ ਹੁੰਦਾ ਜਿਹੜਾ ਮਤਲਬ ਦੀ ਗੱਲ ਕਰਦਾ ਬਹੁਤ ਜ਼ਿਆਦਾ, ਜਿਹੜਾ ਸਿਰਫ ਆਪਣੇ ਮਤਲਬ ਦੀ ਹੀ ਗੱਲ ਕਰੇਗਾ, ਠੀਕ ਹੈ। ਮਤਲਬ ਦੀ ਗੱਲ ਹੋਏਗਾ ਤਾਂ ਬੋਲੇਗਾ, ਨਹੀਂ ਬੋਲਣਾ ਨਹੀਂ ਹੈਗਾ ਉਹਨੇ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੋਇਆ ਆਪਸ਼ਨ ਨੰਬਰ ਥਰਡ, ਛੇਕਿਆ। ਜਿਸ ਵਿਅਕਤੀ ਨੂੰ ਬਰਾਦਰੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਉਹਨੂੰ ਆਪਾਂ ਛੇਕਿਆ ਕਹਿ ਦਿੰਦੇ ਹੁੰਦੇ ਹਾਂ। ਕੁਐਸਚਨ ਨੰਬਰ ਥਰਟੀਨ ਹੈ ਜੀ, ਜਿਸ ਦਾ ਸਭ ਸਤਿਕਾਰ ਕਰਨ ਉਸਨੂੰ ਕੀ ਕਹਿੰਦੇ ਹਾਂ? ਸਤਿਕਾਰਯੋਗ, ਸਤਿਕਾਰਪੂਰਨ, ਜਗਤ ਗੁਰੂ ਜਾਂ ਫਿਰ ਮਾਨਯੋਗ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਜਿਸ ਦਾ ਸਭ ਸਤਿਕਾਰ ਕਰਨ, ਤਾਂ ਇਹਦਾ ਰਾਈਟ ਆਨਸਰ ਹੈ ਜੀ ਜਗਤ ਗੁਰੂ। ਦੇਖੋ, ਜਗਤ ਗੁਰੂ ਯਾਨੀ ਜਿਸ ਦਾ ਸਾਰੇ ਜਹਾਂ ਦਾ ਜਿਹੜਾ ਗੁਰੂ ਹੈ, ਉਹਦੇ ਸਭ ਸਤਿਕਾਰ ਕਰਦੇ ਨੇ, ਠੀਕ ਹੈ। ਤਾਂ ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਬਹੁਤ ਸਾਰਿਆਂ ਦਾ ਡਾਊਟ ਇਹ ਵੀ ਹੋਊਗਾ ਕਿ ਸੈਕਿੰਡ ਆਪਸ਼ਨ ਜਿਹੜਾ ਸਹੀ ਹੋਣਾ ਚਾਹੀਦਾ ਸੀ, ਸਤਿਕਾਰਪੂਰਨ। ਤਾਂ ਦੇਖੋ, ਸਤਿਕਾਰਪੂਰਨ ਦਾ ਮਤਲਬ ਤਾਂ ਇਹ ਹੁੰਦਾ ਹੈ ਵੀ ਜਿਸ ਤਰੀਕੇ ਨਾਲ ਆਪਾਂ ਮੰਨ ਲਓ ਕਿਸੇ ਵਿਅਕਤੀ ਨੂੰ ਤਾਂ ਆਪਾਂ ਸਤਿਕਾਰ ਦੇ ਰਹੇ, ਆਪਾਂ ਕਹਿ ਦਿੰਦੇ ਹਾਂ ਇਹ ਤਾਂ ਸਤਿਕਾਰਪੂਰਨ ਹੈਗਾ, ਉਹ ਵਿਅਕਤੀ ਸਤਿਕਾਰਪੂਰਨ ਨਹੀਂ ਹੈਗਾ, ਇੱਦਾਂ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਨਾ। ਤਾਂ ਕਰਕੇ ਇਹ ਜਿਹੜਾ ਦੋਹਾਂ 'ਤੇ ਲਾਗੂ ਹੁੰਦਾ ਹੈ, ਲੇਕਿਨ ਜਿਹੜਾ ਜਗਤ ਗੁਰੂ ਹੈ ਉਹਦੇ ਵਿੱਚ ਤਾਂ ਕੰਪਲਸਰੀ ਹੈ ਕਿ ਉਸ ਵਿਅਕਤੀ ਜਿਹੜੀ ਹੈ ਰਿਸਪੈਕਟ ਕੀਤੀ ਹੀ ਜਾਏਗੀ, ਸਭ ਜਿਹੜੇ ਨੇ ਉਸਦਾ ਸਤਿਕਾਰ ਕਰਨਗੇ ਹੀ ਕਰਨਗੇ, ਠੀਕ ਹੈ। ਤਾਂ ਤੇਰ੍ਹਵੇਂ ਕੁਐਸਚਨ ਦਾ ਰਾਈਟ ਆਨਸਰ ਹੈ ਜੀ option number third. Question number ਚੌਦਾਂ ਹੈ ਜੀ, ਮੀਂਹ ਤੋਂ ਬਾਅਦ ਚੱਲਣ ਵਾਲੀ ਠੰਡੀ ਹਵਾ ਨੂੰ ਕੀ ਕਹਿੰਦੇ ਹਾਂ? ਮੀਂਹ ਤੋਂ ਬਾਅਦ ਚੱਲਣ ਵਾਲੀ ਠੰਡੀ ਹਵਾ, ਪੌਣ, ਸ਼ੀਤ ਲਹਿਰ, ਠੱਕਾ, ਹਵਾਈਆਂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਮੀਂਹ ਜਦੋਂ ਪੈਂਦਾ ਉਹ ਤੋਂ ਬਾਅਦ ਜਿਹੜੀ ਠੰਡੀ ਹਵਾ ਚੱਲਦੀ ਹੈ, ਉਹਨੂੰ ਆਪਾਂ ਠੱਕਾ ਕਹਿ ਦਿੰਦੇ ਹਾਂ ਜੀ। ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ ਪੰਦਰਾਂ ਹੈ ਜੀ ਆਪਣਾ, ਜਦੋਂ ਰਾਜ ਵਿੱਚ ਤਾਕਤ ਸਰਕਾਰੀ ਨੌਕਰਾਂ ਦੇ ਹੱਥ ਵਿੱਚ ਹੋਵੇ। ਜਦੋਂ ਸਟੇਟ ਦੇ ਵਿੱਚ ਜਿਹੜੀ ਪਾਵਰ ਹੈ ਉਹ ਸਰਕਾਰੀ ਨੌਕਰਾਂ ਦੇ ਹੱਥ ਵਿੱਚ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਧੱਕੇਸ਼ਾਹੀ ਕਹਾਂਗੇ, ਸਰਕਾਰਸ਼ਾਹੀ, ਸਰਕਾਰ ਰਾਜ ਜਾਂ ਫਿਰ ਨੌਕਰਸ਼ਾਹੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ।
ਜਿਹੜਾ ਧੱਕੇਸ਼ਾਹੀ ਹੁੰਦਾ, ਉਹ ਤਾਂ ਇੱਕ ਤਰੀਕੇ ਨਾਲ ਤਾਨਾਸ਼ਾਹੀ ਹੁੰਦਾ, ਠੀਕ ਹੈ। ਧੱਕੇ ਨਾਲ ਚੱਲਣ ਵਾਲਾ ਜਦੋਂ ਕੰਮ ਕਰਾਉਂਦੇ ਨੇ, ਉਹਨੂੰ ਆਪਾਂ ਕਹਿ ਦਿੰਦੇ ਹੁੰਦੇ ਹਾਂ, ਠੀਕ ਹੈ। ਤਾਂ ਜਿਹੜੇ ਜਦੋਂ ਰਾਜ ਦੇ ਵਿੱਚ ਸਾਰੀ ਪਾਵਰ ਸਰਕਾਰੀ ਨੌਕਰਾਂ ਦੇ ਹੱਥ ਵਿੱਚ ਹੋਊਗੀ, ਉਸ ਰਾਜ ਨੂੰ ਆਪਾਂ ਕਹਾਂਗੇ ਜੀ ਨੌਕਰਸ਼ਾਹੀ, ਠੀਕ ਹੈ। ਆਪਸ਼ਨ ਨੰਬਰ ਫੋਰਥ is ਜਿਹੜਾ ਉਹ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ ਸੋਲਾਂ ਹੈ ਜੀ, ਖਾਣ ਪੀਣ ਮਿਲਦੇ ਰਹਿਣ ਤੱਕ ਸਾਥ ਦੇਣ ਵਾਲਾ, ਯਾਨੀ ਉਹ ਵਿਅਕਤੀ ਜਦੋਂ ਖਾਣ ਖਾ ਰਿਹਾ, ਪੀ ਰਿਹਾ, ਜਦੋਂ ਤੁਸੀਂ ਖਾਣਾ ਪੀਣਾ ਦੇ ਰਹੇ ਹੋ, ਬਸ ਤੁਹਾਡੇ ਨਾਲ ਚੱਲ ਰਿਹਾ ਵਧੀਆ, ਉਸ ਤੋਂ ਬਾਅਦ ਉਹ ਜਿਹੜਾ ਮਤਲਬ ਕੱਢ ਕੇ ਆਪਣਾ ਸਾਈਡ 'ਤੇ ਹੋ ਜਾਂਦਾ ਹੈ, ਤਾਂ ਇਸ ਵਿਅਕਤੀ ਨੂੰ ਆਪਾਂ ਕੀ ਕਹਾਂਗੇ? ਖਾਣ ਪੀਣ ਮਿਲਦੇ ਰਹਿਣ ਤੱਕ ਸਾਥ ਦੇਣ ਵਾਲਾ ਵਿਅਕਤੀ। ਖਾਊ ਯਾਰ, ਫਸਲੀ ਬਟੇਰਾ, ਮਤਲਬੀ, ਖੜਪੈਂਚ। ਤਾਂ ਕੀ ਹੋਏਗਾ ਜੀ ਸਹੀ ਆਨਸਰ? ਖੜਪੈਂਚ ਦਾ ਮੈਂ ਤੁਹਾਨੂੰ ਵਿਰੋਧੀ ਸ਼ਬਦ ਵਾਲੀ ਕਲਾਸ ਦੇ ਵਿੱਚ ਦੱਸਿਆ ਸੀ I think. ਕਿਸੇ ਦੇ ਕੰਮ ਵਿੱਚ ਜਦੋਂ ਆਪਾਂ ਦਖਲਅੰਦਾਜ਼ੀ ਕਰਦੇ ਹਾਂ, ਉਸ ਵਿਅਕਤੀ ਨੂੰ ਆਪਾਂ ਖੜਪੈਂਚ ਕਹਿ ਦਿੰਦੇ ਹਾਂ, ਠੀਕ ਹੈ। ਮਤਲਬ ਹੀ ਹੁੰਦਾ ਹੈ ਜੀ ਮਤਲਬ ਕੱਢ ਕੇ ਤੁਰ ਜਾਣ ਵਾਲਾ, ਠੀਕ ਹੈ, ਸਵਾਰਥੀ। ਖਾਊ ਯਾਰ ਕੋਈ ਮੀਨਿੰਗ ਨਹੀਂ ਹੁੰਦਾ ਹੈਗਾ। ਸੈਕਿੰਡ ਬਚਿਆ ਫਸਲੀ ਬਟੇਰਾ, ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਫਸਲੀ ਬਟੇਰਾ। ਖਾਣਾ ਪੀਣਾ ਮਿਲਦੇ ਰਹਿਣ ਤੱਕ ਸਾਥ ਦੇਣ ਵਾਲੇ ਵਿਅਕਤੀ ਨੂੰ ਆਪਾਂ ਫਸਲੀ ਬਟੇਰਾ ਜਿਹੜਾ ਉਹ ਕਹਿ ਦਿੰਦੇ ਹੁੰਦੇ ਹਾਂ। ਕੁਐਸਚਨ ਨੰਬਰ ਸਤਾਰਵਾਂ ਹੈ ਜੀ, ਆਪਣੀ ਮਰਜ਼ੀ ਅਨੁਸਾਰ ਕੰਮ ਕਰਨ ਵਾਲਾ। ਉਹ ਵਿਅਕਤੀ ਜਿਹੜਾ ਆਪਣੀ ਮਰਜ਼ੀ ਦੇ ਅਨੁਸਾਰ ਹੀ ਕੰਮ ਕਰਦਾ ਹੈ, ਉਸ ਨੂੰ ਆਪਾਂ ਕੀ ਕਹਾਂਗੇ? ਮਨਮਰਜ਼ੀਆ, ਮਨਮਤੀਆ, ਆਮ ਮਤਾ ਜਾਂ ਫਿਰ ਖੁਦ ਮਰਜ਼ੀਆ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਮਨਮਤੀਆ, ਠੀਕ ਹੈ। ਜਿਹੜਾ ਵਿਅਕਤੀ ਆਪਣੇ ਮਨ ਦੀ ਕਰਦਾ ਹੈ, ਮਨ ਦੇ ਅਨੁਸਾਰ ਚੱਲਦਾ ਹੈ, ਉਹਨੂੰ ਆਪਾਂ ਮਨਮਤੀਆ ਕਹਿ ਦਿੰਦੇ ਹੁੰਦੇ ਹਾਂ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ ਅਠਾਰਾਂ ਹੈ ਜੀ, ਜੋ ਰਿਸ਼ਵਤ ਖਾਵੇ, ਠੀਕ ਹੈ, ਜੋ ਰਿਸ਼ਵਤ ਖਾਵੇ ਉਹਨੂੰ ਆਪਾਂ ਕੀ ਕਹਾਂਗੇ? ਰਿਸ਼ਵਤਖੋਰ, ਮੋਜੀ, ਵੱਡੀਖੋਰ, ਪੈਸੇਖੋਰ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਦੇਖੋ ਵੱਡੀ ਖੋਰ ਸਹੀ ਆਨਸਰ ਹੋ ਹੋ ਹੈਗਾ ਹੈ ਜੀ, ਵੱਡੀ ਖੋਰ। ਲੇਕਿਨ ਜਿਹੜਾ ਰਿਸ਼ਵਤਖੋਰ ਹੈ, ਉਹ ਵੀ ਕਿਤੇ ਨਾ ਕਿਤੇ ਇਹਦਾ ਸਮਾਨ ਅਰਥਕ ਹੈ, ਠੀਕ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇਹ ਵਿਅਕਤੀ ਰਿਸ਼ਵਤਖੋਰ ਹੈ, ਯਾਨੀ ਇਹ ਰਿਸ਼ਵਤ ਲੈਂਦਾ ਏ, ਠੀਕ ਹੈ। ਜ਼ਿਆਦਾਤਰ ਜਿਹੜੇ ਰਿਸ਼ਵਤ ਬਹੁਤ ਹੱਦ ਤੱਕ ਖਾਂਦੇ ਨੇ, ਉਹਨੂੰ ਆਪਾਂ ਵੱਡੀ ਖੋਰ ਵੀ ਕਹਿ ਦਿੰਦੇ ਹਾਂ, ਰਿਸ਼ਵਤਖੋਰ ਵੀ ਕਹਿ ਦਿੰਦੇ ਹਾਂ। ਤਾਂ ਇਸ ਕੁਐਸਚਨ ਨੂੰ ਤੁਸੀਂ ਐਜ਼ ਇੱਦਾਂ ਲੈ ਕੇ ਚੱਲੋ ਵੀ ਦੋਨੋਂ ਹੀ ਆਨਸਰ ਇਹਦੇ ਸਹੀ ਨੇ, ਫਸਟ ਆਪਸ਼ਨ ਵੀ ਅਤੇ ਥਰਡ ਆਪਸ਼ਨ ਵੀ, ਠੀਕ ਹੈ। ਅੱਗੇ ਵਧਦੇ ਹਾਂ ਜੀ ਕੁਐਸਚਨ ਨੰਬਰ ਉੱਨੀ ਵੱਲ। ਪਤੀ ਦੇ ਚਾਚੇ ਨੂੰ ਕੀ ਕਹਿੰਦੇ ਹਨ? ਉਹ ਵਿਅਕਤੀ ਜਿਹੜਾ ਪਤੀ ਦਾ ਚਾਚਾ ਹੁੰਦਾ ਏ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਥਰਡ, ਪਤਿਓਰਾ, ਠੀਕ ਹੈ। ਪਤਿਓਰਾ ਹੁੰਦਾ ਜੀ ਪਤੀ ਦੇ ਚਾਚੇ ਨੂੰ ਕਹਿੰਦੇ ਨੇ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਚੱਲਦੇ ਹਾਂ, ਉਹ ਅਖਬਾਰ ਜੋ ਹਫਤੇ ਵਿੱਚ ਸਿਰਫ ਇੱਕ ਵਾਰ ਨਿਕਲੇ, ਸਪਤਾਹਿਕ, ਮਾਸਿਕ, ਅਖੀਰਲਾ, ਇਹਨਾਂ ਵਿੱਚੋਂ ਕੋਈ ਨਹੀਂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਸਹੀ ਆਨਸਰ ਹੈ ਸਪਤਾਹਿਕ। ਜਿਵੇਂ ਕਿ ਨਾਮ ਤੋਂ ਹੀ ਪਤਾ ਲੱਗ ਰਿਹਾ ਸਪਤਾਹ, ਸਪਤਾਹ ਕੀ ਹੁੰਦਾ ਹੈ? ਹਫਤਾ, ਠੀਕ ਹੈ। ਜਿਹੜਾ ਹਫਤੇ 'ਚ ਇੱਕ ਵਾਰ ਨਿਕਲੇ ਸਪਤਾਹਿਕ, ਉਹਨੂੰ ਆਪਾਂ ਕਹਾਂਗੇ ਆਪਸ਼ਨ ਨੰਬਰ ਫਸਟ, ਠੀਕ ਹੈ। ਉਸ ਤੋਂ ਬਾਅਦ ਹੈ ਅੱਗੇ ਜੀ ਕੁਐਸਚਨ ਨੰਬਰ ਟਵੰਟੀ ਵਨ, ਕਿੱਤੇ ਨੂੰ ਨਾ ਜਾਣਨ ਵਾਲਾ ਵਿਅਕਤੀ ਲਈ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਇੱਕ ਹੁੰਦਾ ਜੀ ਕਿੱਤੇ ਨੂੰ ਜਾਣਨ ਵਾਲਾ, ਇੱਕ ਹੁੰਦਾ ਕਿੱਤੇ ਨੂੰ ਨਾ ਜਾਣਨ ਵਾਲਾ। ਤਾਂ ਇਹਨਾਂ ਨੇ ਪੁੱਛਿਆ ਜੀ ਕਿੱਤੇ ਨੂੰ ਨਾ ਜਾਣਨ ਵਾਲੇ ਲਈ ਆਪਾਂ ਕਿਹੜਾ ਸ਼ਬਦ ਵਰਤਾਂਗੇ? ਕਿਰਤੱਗ, ਅਕ੍ਰਿਤਘਣ, ਪਰਉਪਕਾਰੀ, ਇਹਨਾਂ ਵਿੱਚੋਂ ਕੋਈ ਨਹੀਂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ।
ਤਾਂ ਇਹਦਾ ਸਹੀ ਆਨਸਰ ਆਪਸ਼ਨ ਨੰਬਰ ਸੈਕਿੰਡ, ਅਕ੍ਰਿਤਘਨ, ਠੀਕ ਹੈ। ਕਿੱਤੇ ਨੂੰ ਨਾ ਜਾਣਨ ਵਾਲੇ ਵਿਅਕਤੀ ਦੇ ਲਈ ਅਕ੍ਰਿਤਘਨ ਜਿਹੜਾ ਸ਼ਬਦ ਹੈ ਉਹ ਵਰਤਿਆ ਜਾਂਦਾ ਹੈ। ਕੁਐਸਚਨ ਨੰਬਰ ਬਾਈ ਹੈ ਜੀ, ਜੋ ਕਦੇ ਨਾ ਥੱਕੇ। ਉਹ ਵਿਅਕਤੀ ਜੋ ਕਦੇ ਨਾ ਥੱਕੇ, ਉਹਨੂੰ ਆਪਾਂ ਕੀ ਕਹਾਂਗੇ? ਅਣਥੱਕ, ਅਥੱਕ, ਕਥੱਕ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਸਹੀ ਆਨਸਰ ਹੈ ਜੀ ਅਣਥੱਕ। ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ ਕੁਐਸਚਨ ਨੰਬਰ ਬਾਈ ਦਾ। ਕਲੀਅਰ ਹੈ ਜੀ? ਅੱਗੇ ਵਧਦੇ ਹਾਂ ਕੁਐਸਚਨ ਨੰਬਰ ਤੇਈ, ਆਪਣੇ ਜੀਵਨ ਦਾ ਹਾਲ। ਆਪਣੇ ਜੀਵਨ ਦਾ ਹਾਲ ਜਦੋਂ ਆਪਾਂ ਲਿਖਦੇ ਹਾਂ, ਉਹਨੂੰ ਆਪਾਂ ਕੀ ਕਹਾਂਗੇ? ਆਪਣੇ ਜੀਵਨ ਦਾ ਹਾਲ ਆਪਾਂ ਜਦੋਂ ਦੱਸ ਦਿੰਦੇ ਹਾਂ, ਹੱਡ ਬੀਤੀ, ਜੱਗ ਬੀਤੀ, ਸਵੈ ਜੀਵਨੀ, ਆਪ ਜੀਵਨੀ। ਤਾਂ ਉਹ ਹੁੰਦਾ ਹੈ ਜੀ ਸਵੈ ਜੀਵਨੀ। ਜਦੋਂ ਆਪਣੇ ਜੀਵਨ ਦਾ ਹਾਲ ਆਪਾਂ ਦੱਸਦੇ ਹਾਂ, ਲਿਖਦੇ ਹਾਂ, ਬੋਲਦੇ ਹਾਂ, ਉਹਨੂੰ ਆਪਾਂ ਸਵੈ ਜੀਵਨੀ ਕਹਾਂਗੇ। ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅੱਗੇ ਵਧਦੇ ਹਾਂ ਜੀ ਕੁਐਸਚਨ ਨੰਬਰ ਚੌਵੀ ਵੱਲ, ਸਭ ਦੇ ਮਨ ਨੂੰ ਪਿਆਰ ਕਰਨ ਵਾਲਾ, ਠੀਕ ਹੈ। ਇੱਥੇ ਇੱਕ ਚੀਜ਼ ਜਿਹੜੀ ਹੈ ਟਾਈਪਿੰਗ ਮਿਸਟੇਕ ਹੈ, ਇਹਨੂੰ ਨੋਟ ਕਰ ਲਓ, ਠੀਕ ਹੈ। ਇੱਥੇ ਲਿਖੋ ਤੁਸੀਂ ਉਹ ਵਿਅਕਤੀ ਜਿਸ ਨੂੰ ਸਾਰੇ ਪਿਆਰ ਕਰਦੇ ਹਨ, ਠੀਕ ਹੈ। ਸਾਰਿਆਂ ਦੇ ਦੁਆਰਾ ਪਿਆਰ ਲੈਣ ਵਾਲਾ ਜਾਂ ਸਾਰੇ ਜਿਸ ਨੂੰ ਪਿਆਰ ਕਰਦੇ ਹਨ, ਉਹਨੂੰ ਆਪਾਂ ਕੀ ਕਹਾਂਗੇ? ਸਭ ਮਨ ਪਿਆਰਾ, ਹਰਮਨ ਪਿਆਰਾ, ਜਗਤ ਪਿਆਰਾ, ਲੋਕ ਪਿਆਰਾ। ਤਾਂ ਇਹਦਾ ਸਹੀ ਆਨਸਰ ਹੋਏਗਾ ਜੀ ਹਰਮਨ ਪਿਆਰਾ। ਨਾਮ ਤੋਂ ਪਤਾ ਲੱਗ ਰਿਹਾ, ਜਿਹੜਾ ਹਰ ਮਨ ਨੂੰ ਵਧੀਆ ਲੱਗੇ, ਠੀਕ ਹੈ, ਹਰ ਇੱਕ ਨੂੰ ਵਧੀਆ ਲੱਗੇ। ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ ਪੱਚੀ ਹੈ ਜੀ, ਜਿਹੜੀ ਗੱਲ ਵਧਾ ਚੜ੍ਹਾ ਕੇ ਆਖੀ ਜਾਵੇ ਉਸ ਨੂੰ ਆਪਾਂ ਕੀ ਕਹਾਂਗੇ? ਮੰਨ ਲਓ ਛੋਟੀ ਜਿਹੀ ਗੱਲ ਹੈ, ਉਹਦੇ 'ਤੇ ਆਪਾਂ ਮਿਰਚ ਮਸਾਲਾ ਲਾ ਕੇ ਵੱਡੀ ਕਰਕੇ ਦੱਸ ਰਹੇ ਹਾਂ, ਵਧਾ ਚੜ੍ਹਾ ਕੇ ਦੱਸ ਰਹੇ ਹਾਂ, ਉਹਨੂੰ ਆਪਾਂ ਕੀ ਕਹਾਂਗੇ? ਸਰਬਸੰਮਤੀ, ਖੁਸ਼ਾਮਦੀ, ਜੱਗ ਬੀਤੀ ਜਾਂ ਫਿਰ ਅਤਕਥਨੀ। ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਫੋਰਥ, ਅਤਕਥਨੀ, ਠੀਕ ਹੈ। ਜਦੋਂ ਕਿਸੇ ਗੱਲ ਨੂੰ ਵਧਾ ਚੜ੍ਹਾ ਕੇ ਬਹੁਤ ਜ਼ਿਆਦਾ ਲੈਵਲ 'ਤੇ ਦੱਸਿਆ ਜਾਵੇ ਤਾਂ ਉਸਨੂੰ ਆਪਾਂ ਅਤਕਥਨੀ ਕਹਿ ਦਿੰਦੇ ਹਾਂ ਜੀ। ਆਪਸ਼ਨ ਨੰਬਰ ਫੋਰਥ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ ਛੱਬੀ ਹੈ ਜੀ, ਉਹ ਗੀਤ ਜਿਸ ਨੂੰ ਦੋ ਜਾਂ ਦੋ ਤੋਂ ਵੱਧ ਵਿਅਕਤੀ ਮਿਲ ਕੇ ਰਲ ਕੇ ਗਾਉਣ। ਤਾਂ ਇਹਦਾ ਕੀ ਹੋਏਗਾ ਜੀ ਸਹੀ ਆਨਸਰ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਗੀਤ, ਸੰਗੀਤ, ਸਹਿਗਾਨ ਜਾਂ ਫਿਰ ਗੁਣਗਾਨ। ਉਹ ਗੀਤ ਜਿਸ ਨੂੰ ਦੋ ਜਾਂ ਦੋ ਤੋਂ ਵੱਧ ਵਿਅਕਤੀ ਜਿਹੜੇ ਨੇ ਉਹ ਰਲ ਕੇ ਗਾਉਂਦੇ ਹਨ, ਉਹਨੂੰ ਆਪਾਂ ਕੀ ਕਹਾਂਗੇ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਸਹਿਗਾਨ, ਠੀਕ ਹੈ। ਸਹਿਗਾਨ ਹੁੰਦਾ ਏ ਉਹ ਗੀਤ ਜਿਸ ਨੂੰ ਦੋ ਜਾਂ ਦੋ ਤੋਂ ਵਿਅਕਤੀ ਜਿਹੜੇ ਨੇ ਮਿਲ ਕੇ ਗਾਉਂਦੇ ਨੇ, ਰਲ ਕੇ ਗਾਉਂਦੇ ਨੇ। ਕਲੀਅਰ ਹੈ ਜੀ? ਅੱਗੇ ਵਧਦੇ ਹਾਂ ਕੁਐਸਚਨ ਨੰਬਰ ਸਤਾਈ ਵੱਲ, ਸਾਰਿਆਂ ਦੀ ਸਾਂਝੀ ਮਿਲਵੀਂ ਰਾਏ, ਯਾਨੀ ਉਹ ਰਾਏ ਜਿਹੜੀ ਸਾਰਿਆਂ ਦੀ ਸਹਿਮਤੀ ਨਾਲ ਹੋਵੇ, ਸਾਰਿਆਂ ਦੀ ਸਾਂਝੀ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਸਰਬਸੰਮਤੀ, ਆਪ ਬੀਤੀ, ਜੱਗ ਬੀਤੀ ਜਾਂ ਫਿਰ ਸਹਿਮਤੀ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਸਰਬਸੰਮਤੀ, ਠੀਕ ਹੈ। ਉਹ ਵਾਲੀ ਰਾਏ ਜਿਹੜੀ ਸਾਰਿਆਂ ਦੀ ਸਾਂਝੀ ਹੋਵੇ, ਮਿਲਵੀਂ ਹੋਵੇ, ਸਰਬਸੰਮਤੀ ਦੇ ਨਾਲ ਹੋਵੇ, ਸਹਿਮਤੀ ਨਾਲ ਹੋਵੇ, ਉਹਨੂੰ ਆਪਾਂ ਸਰਬਸੰਮਤੀ ਕਹਿ ਦਿੰਦੇ ਹਾਂ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਅਠਾਈ, ਕਿਸੇ ਉੱਚੇ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲਾ ਵਿਅਕਤੀ ਨੂੰ ਆਪਾਂ ਕੀ ਕਹਾਂਗੇ? ਕਿਸੇ ਉੱਚੇ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲਾ, ਅਲਬੇਲਾ, ਸਵਾਰਥੀ, ਉਪਕਾਰੀ ਜਾਂ ਫਿਰ ਸ਼ਹੀਦ।
ਤਾਂ ਇਹ ਤਾਂ ਬੜਾ ਈਜ਼ੀ ਕੁਐਸਚਨ ਹੈ, ਸਾਰਿਆਂ ਦਾ ਸਹੀ ਹੋਣਾ ਚਾਹੀਦਾ ਹੈ ਜੀ। ਤਾਂ ਇਹਦਾ right answer option number fourth, ਸ਼ਹੀਦ, ਠੀਕ ਹੈ। ਜਦੋਂ ਕੋਈ ਆਪਣੀ ਜਾਨ ਦੀ ਕੁਰਬਾਨੀ ਕਿਸੇ ਉੱਚੇ ਆਦਰਸ਼ ਦੇ ਲਈ ਦਿੰਦਾ ਹੈ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸ਼ਹੀਦ ਕਹਿ ਦਿੰਦੇ ਹਾਂ, ਠੀਕ ਹੈ। ਜਿਵੇਂ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਇੱਦਾਂ, ਠੀਕ ਹੈ। ਤਾਂ ਆਪਸ਼ਨ ਨੰਬਰ ਫੋਰਥ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ, ਕਿਸੇ ਪ੍ਰਤੀ ਪ੍ਰਗਟ ਕੀਤੀ ਸ਼ਰਧਾ ਨੂੰ ਆਪਾਂ ਕੀ ਕਹਾਂਗੇ? ਗੀਤਾਂਜਲੀ, ਸ਼ਰਧਾਂਜਲੀ, ਪਤੰਜਲੀ ਜਾਂ ਫਿਰ ਜਲੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਕਿਸੇ ਨੂੰ ਆਪਾਂ ਜਦੋਂ ਸ਼ਰਧਾ ਦਿੰਦੇ ਹਾਂ ਸ਼ਰਧਾ ਦਿੰਦੇ ਹਾਂ ਜਾਂ ਕਿਸੇ ਪ੍ਰਤੀ ਆਪਾਂ ਸ਼ਰਧਾ ਨੂੰ ਪ੍ਰਗਟ ਕਰਦੇ ਹਾਂ, ਉਹਨੂੰ ਆਪਾਂ ਕੀ ਕਹਾਂਗੇ? ਉਹ ਹੋਏਗਾ ਜੀ ਸ਼ਰਧਾਂਜਲੀ, ਠੀਕ ਹੈ। ਆਪਸ਼ਨ ਨੰਬਰ ਸੈਕਿੰਡ ਇਸ ਦਾ ਜਿਹੜਾ ਸਹੀ ਆਨਸਰ ਹੈ, ਸ਼ਰਧਾਂਜਲੀ। ਕਿਸੇ ਪ੍ਰਤੀ ਆਪਾਂ ਆਪਣੀ ਸ਼ਰਧਾ ਪ੍ਰਗਟ ਕਰ ਰਹੇ ਹਾਂ, ਉਹਨੂੰ ਆਪਾਂ ਸ਼ਰਧਾਂਜਲੀ ਕਹਾਂਗੇ। ਅਗਲਾ ਕੁਐਸਚਨ ਹੈ ਜੀ, ਕੁਐਸਚਨ ਨੰਬਰ ਥਰਟੀ, ਕਿਸੇ ਲੇਖਕ ਜਾਂ ਫਿਰ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਨੂੰ ਕੀ ਕਿਹਾ ਜਾਂਦਾ ਹੈ? ਕੋਈ ਵੀ ਅਜਿਹੀ ਰਚਨਾ ਜਿਹੜੀ ਲੇਖਕ ਦੁਆਰਾ ਜਾਂ ਕਲਾਕਾਰ ਦੁਆਰਾ ਲਿਖੀ ਜਾਵੇ, ਲੇਕਿਨ ਉਹ ਸਭ ਤੋਂ ਉੱਤਮ ਹੋਵੇ, ਸਭ ਤੋਂ ਸ੍ਰੇਸ਼ਟ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਸ਼ਾਹਕਾਰ, ਰਾਹਕਾਰ, ਕਾਰ, ਸ਼ਾਹੂਕਾਰ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਫਸਟ, ਸ਼ਾਹਕਾਰ, ਠੀਕ ਹੈ। ਆਪਾਂ ਕਹਿ ਦਿੰਦੇ ਹਾਂ ਨਾ ਵੀ ਬੁੱਲੇ ਸ਼ਾਹ ਦੀ ਇਹ ਰਚਨਾ ਸ਼ਾਹਕਾਰ ਰਚਨਾ ਹੈ ਜਾਂ ਬਾਬਾ ਫਰੀਦ ਦੀ ਇਹ ਸ਼ਾਹਕਾਰ ਰਚਨਾ ਹੈ, ਯਾਨੀ ਉਹ ਉਸਦੀ ਸਭ ਤੋਂ ਉੱਤਮ ਰਚਨਾ ਹੁੰਦੀ ਹੈ, ਸਭ ਤੋਂ ਸ੍ਰੇਸ਼ਟ ਹੁੰਦੀ ਹੈ, ਉਹਨੂੰ ਆਪਾਂ ਸ਼ਾਹਕਾਰ ਰਚਨਾ ਕਹਿ ਦਿੰਦੇ ਹਾਂ। ਕਲੀਅਰ ਹੈ ਜੀ? ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਥਰਟੀ ਵਨ, ਬਹੁਤੀ ਕੌਮਾਂ ਨਾਲ ਸੰਬੰਧ ਰੱਖਣ ਵਾਲਾ, ਠੀਕ ਹੈ। ਜਿਹੜਾ ਬਹੁਤ ਕੌਮਾਂ ਨਾਲ ਸੰਬੰਧ ਰੱਖਦਾ ਹੈ ਜੀ, ਬਹੁਤ ਦੇਸ਼ਾਂ ਨਾਲ ਸੰਬੰਧ ਰੱਖਦਾ ਹੈ, ਉਹਨੂੰ ਆਪਾਂ ਕੀ ਕਹਾਂਗੇ? ਮੰਤਰੀ, ਕੌਮਾਂਤਰੀ, ਸੰਤਰੀ ਜਾਂ ਫਿਰ ਜੰਤਰੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਨਾਮ ਤੋਂ ਹੀ ਪਤਾ ਲੱਗ ਰਿਹਾ, ਕੌਮਾਂਤਰੀ, ਠੀਕ ਹੈ। ਕੌਮਾਂ ਨਾਲ ਸੰਬੰਧ ਰੱਖਣ ਵਾਲਾ ਕੌਮਾਂਤਰੀ, ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲੇ ਵਧਦੇ ਹਾਂ ਜੀ ਕੁਐਸਚਨ ਨੰਬਰ ਥਰਟੀ ਟੂ ਵੱਲ। ਕੁਐਸਚਨ ਨੰਬਰ ਥਰਟੀ ਟੂ ਹੈ, ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ। ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ, ਉਹ ਕਿਹੜੀ ਹੁੰਦੀ ਹੈ ਜੀ? ਜੰਗ, ਘੱਲੂਘਾਰਾ, ਘਰੇਲੂ ਜੰਗ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਘੱਲੂਘਾਰਾ। ਘੱਲੂਘਾਰਾ ਹੁੰਦਾ ਹੈ ਉਹ ਲੜਾਈ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮਾਰੇ ਜਾਂਦੇ ਨੇ, ਕਤਲ ਹੋ ਜਾਂਦੇ ਨੇ, ਤਾਂ ਉਹਨੂੰ ਆਪਾਂ ਕੀ ਕਹਾਂਗੇ? ਘੱਲੂਘਾਰਾ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਅੱਗੇ ਹੈ ਜੀ ਕੁਐਸਚਨ ਨੰਬਰ ਥਰਟੀ ਥ੍ਰੀ, ਚਾਰ ਪੈਰਾਂ ਵਾਲਾ ਪਸ਼ੂ ਨੂੰ ਕੀ ਕਿਹਾ ਜਾਂਦਾ ਹੈ ਜੀ? ਉਹ ਪਸ਼ੂ ਜਿਸਦੇ ਚਾਰ ਪੈਰ ਹੋਣ, ਉਸ ਨੂੰ ਆਪਾਂ ਕੀ ਕਹਾਂਗੇ? ਕੁਐਸਚਨ ਨੰਬਰ ਥਰਟੀ ਥ੍ਰੀ, ਚੁਪਾਇਆ, ਚੌਮੁਖੀਆ, ਚਾਰ ਪੈਰੀ ਜਾਂ ਫਿਰ ਦੁਪਾਇਆ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਚੁਪਾਇਆ, ਠੀਕ ਹੈ। ਚਾਰ ਪੈਰਾਂ ਵਾਲਾ ਪਸ਼ੂ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਚੁਪਾਇਆ ਕਹਿ ਦਿੰਦੇ ਹਾਂ, ਠੀਕ ਹੈ। ਦੋ ਪੈਰਾਂ ਵਾਲੇ ਨੂੰ ਦੁਪਾਇਆ ਕਹਿ ਦਿੰਦੇ ਹਾਂ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਥਰਟੀ ਫੋਰ, ਚੌਹ ਮੂੰਹਾਂ ਵਾਲਾ, ਯਾਨੀ ਉਹ ਜਾਨਵਰ ਜਿਸਦੇ ਚਾਰ ਮੂੰਹ ਨੇ, ਉਹਦਾ ਕੀ ਰਾਈਟ ਆਨਸਰ ਹੋਏਗਾ? ਚੁਪਾਇਆ, ਚੌਮੁਖੀਆ, ਚਾਰ ਮੂੰਹੀ ਜਾਂ ਫਿਰ ਦੁਪਾਇਆ। ਤਾਂ ਕੀ ਹੋਏਗਾ ਜੀ ਇਹਦਾ ਸਹੀ ਆਨਸਰ? ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਚੌਮੁਖੀਆ, ਠੀਕ ਹੈ। ਚਾਰ ਪੈਰਾਂ ਵਾਲੇ ਨੂੰ ਆਪਾਂ ਚੁਪਾਇਆ ਕਹਿ ਦਿੰਦੇ ਹਾਂ, ਚਾਰ ਮੂੰਹ ਵਾਲੇ ਨੂੰ ਆਪਾਂ ਚੌਮੁਖੀਆ ਕਹਿ ਦਿੰਦੇ ਹਾਂ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਥਰਟੀ ਫਾਈਵ, ਉਹ ਥਾਂ ਜਿੱਥੇ ਸਿੱਕੇ, ਪੈਸੇ, ਰੁਪਏ ਆਦਿ ਦੇ ਸਿੱਕੇ ਬਣਾਏ ਜਾਣ।
ਠੀਕ ਹੈ, ਉਹ ਥਾਂ ਜਿੱਥੇ ਪੈਸੇ, ਸਿੱਕੇ, ਰੁਪਏ ਆਦਿ ਦੇ ਜਿਹੜੇ ਨੇ ਉਹ ਸਿੱਕੇ ਬਣਾਏ ਜਾਂਦੇ ਨੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਿੰਪਲ ਭਾਸ਼ਾ ਦੇ ਵਿੱਚ ਸਮਝੋ, ਜਿੱਥੇ ਸਿੱਕੇ ਬਣਾਏ ਜਾਂਦੇ ਨੇ ਉਸਨੂੰ ਕੀ ਕਹਿੰਦੇ ਨੇ? ਉਸ ਜਗ੍ਹਾ ਨੂੰ ਉਸਨੂੰ ਕਹਿੰਦੇ ਨੇ ਜੀ ਟਕਸਾਲ। ਆਪਸ਼ਨ ਨੰਬਰ ਥਰਡ ਇਸਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਥਰਟੀ ਸਿਕਸ, ਜੋ ਆਮ ਨਾ ਹੋਵੇ, ਯਾਨੀ ਜੋ ਖਾਸ ਹੋਵੇ, ਆਮ ਨਾ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਵਿਲੱਖਣ, ਚਲਾਕ, ਦਿਆਲੂ, ਸੂਝਵਾਨ। ਚਾਰ ਆਪਸ਼ਨ ਤੁਹਾਡੇ ਸਾਹਮਣੇ ਜੀ ਕੁਐਸਚਨ ਨੰਬਰ ਥਰਟੀ ਸਿਕਸ ਦੇ। ਤਾਂ ਇਹਦਾ ਕੀ ਸਹੀ ਆਨਸਰ ਹੋਏਗਾ? ਵਿਲੱਖਣ। ਠੀਕ ਹੈ, ਵਿਲੱਖਣ ਹੁੰਦਾ ਹੈ ਜੀ ਖਾਸ, ਜੋ ਆਮ ਨਾ ਹੋਵੇ। ਤਾਂ ਆਪਸ਼ਨ ਨੰਬਰ ਫਸਟ ਇਸਦਾ ਜਿਹੜਾ ਉਹ ਸਹੀ ਆਨਸਰ ਹੋਏਗਾ ਜੀ, ਵਿਲੱਖਣ, ਆਪਸ਼ਨ ਨੰਬਰ ਫਸਟ। ਅੱਗੇ ਹੈ ਜੀ ਕੁਐਸਚਨ ਨੰਬਰ ਥਰਟੀ ਸੈਵਨ, ਵੰਡੀ ਜਾਣ ਵਾਲੀ ਜਾਇਦਾਦ ਦਾ ਵੇਰਵਾ, ਯਾਨੀ ਉਹ ਜਾਇਦਾਦ ਜਿਹੜੀ ਵੰਡੀ ਜਾਂਦੀ ਹੈ, ਠੀਕ ਹੈ, ਉਹਨੂੰ ਆਪਾਂ ਕੀ ਕਹਾਂਗੇ? ਬਰਸੀ ਕਹਾਂਗੇ, ਵਸੀਅਤ ਜਾਂ ਫਿਰ ਵੇਰਵਾ ਜਾਂ ਫਿਰ ਕੋਈ ਨਹੀਂ। ਤਾਂ ਕੀ ਹੋਏਗਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਆਪਸ਼ਨ ਨੰਬਰ ਸੈਕਿੰਡ, ਵਸੀਅਤ। ਵੰਡੀ ਜਾਣ ਵਾਲੀ ਜਾਇਦਾਦ ਦੇ ਵੇਰਵੇ ਨੂੰ ਆਪਾਂ ਕਹਿ ਦਿੰਦੇ ਹਾਂ ਜੀ ਵਸੀਅਤ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਥਰਟੀ ਏਟ, ਜਿਹੜਾ ਕਿਸੇ ਵੀ ਧਿਰ ਨਾਲ ਪੱਖਪਾਤ ਨਾ ਕਰੇ, ਯਾਨੀ ਜਿਹੜਾ ਕਿਸੇ ਵੀ ਨਾਲ ਜਿਹੜਾ ਹੈ ਭੇਦਭਾਵ ਨਾ ਕਰੇ, ਨਿਰਪੱਖ ਹੋ ਕੇ ਰਹੇ, ਉਸਨੂੰ ਆਪਾਂ ਕੀ ਕਹਾਂਗੇ? ਨਾਮ ਤੋਂ ਹੀ ਪਤਾ ਲੱਗ ਰਿਹਾ ਜੀ, ਨਿਰਪੱਖ। ਠੀਕ ਹੈ, ਨਿਰਪੱਖ ਹੁੰਦਾ ਜਿਹੜਾ ਕਿਸੇ ਨਾਲ ਪੱਖਪਾਤ ਨਹੀਂ ਕਰਦਾ, ਅਤੇ ਜਿਹੜਾ ਪੱਖਪਾਤ ਕਰਦਾ ਹੈ, ਭੇਦਭਾਵ ਕਹਿ ਕਰਦਾ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਪੱਖਪਾਤੀ, ਯਾਨੀ ਉਹ ਪੱਖ ਦੀ ਜਿਹੜੀ ਹੈ ਉਹ ਮੰਨ ਲਓ ਕਹਿ ਲਓ ਵੀ ਭੇਦਭਾਵ ਕਰ ਰਿਹਾ ਕਿਸੇ ਵੀ ਧਿਰ ਦੀ। ਠੀਕ ਹੈ, ਤਾਂ ਇਹਨਾਂ ਨੇ ਪੁੱਛਿਆ ਸੀ ਪੱਖਪਾਤ ਨਾ ਕਰੇ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਨਿਰਪੱਖ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਥਰਟੀ ਨਾਈਨ, ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੋਵੇ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਬੰਜਰ, ਮਾਰੂਥਲ, ਰੇਤਲੀ ਜਾਂ ਫਿਰ ਓਟ। ਤਾਂ ਕੀ ਹੋਏਗਾ ਜੀ ਇਹਦਾ ਸਹੀ ਆਨਸਰ? ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਮਾਰੂਥਲ। ਠੀਕ ਹੈ, ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੁੰਦਾ ਹੈ, ਉਸਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਮਾਰੂਥਲ ਕਹਿ ਦਿੰਦੇ ਹਾਂ। ਜਿਵੇਂ ਕਿ ਰਾਜਸਥਾਨ ਦੇ ਵਿੱਚ ਦੂਰ ਤੱਕ ਰੇਤ ਹੀ ਰੇਤ ਹੈ, ਹੈ ਨਾ, ਤਾਂ ਉਹ ਕਿਹੜੀ ਜਗ੍ਹਾ ਹੋਈ? ਉਹ ਮਾਰੂਥਲੀ ਜਗ੍ਹਾ ਹੋਈ। ਕਲੀਅਰ ਹੈ ਜੀ? ਵਧਦੇ ਹਾਂ ਅੱਜ ਦੀ ਵੀਡੀਓ ਦੇ ਲਾਸਟ ਕੁਐਸਚਨ ਵੱਲ। ਟੋਟਲ ਫੋਰਟੀ ਕੁਐਸਚਨ ਨੇ ਜੀ, ਹੈ ਨਾ, ਅਤੇ I hope ਤੁਸੀਂ ਨਾਲ ਨਾਲ ਚੈੱਕ ਕਰ ਰਹੇ ਹੋਵੋਗੇ ਕਿ ਕਿੰਨੇ ਕੁਐਸਚਨ ਸਹੀ ਹੋਏ ਨੇ। ਵੀਡੀਓ ਦੇ ਐਂਡ ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਜੀ ਕਿ ਤੁਹਾਡੇ ਚਾਲੀ ਦੇ ਵਿੱਚੋਂ ਕਿੰਨੇ ਕੁਐਸਚਨ ਸਹੀ ਹੋਏ ਨੇ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। WhatsApp group ਨਾਲ, Telegram group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਇਸ ਦੇ ਨਾਲ ਹੀ ਦੇਖੋ, paper A ਨੂੰ ਮੁੱਖ ਰੱਖਦੇ ਹੋਏ ਦੋ ਈ ਬੁੱਕਸ ਤਿਆਰ ਕੀਤੀਆਂ ਗਈਆਂ ਨੇ। ਠੀਕ ਹੈ, ਈ ਬੁੱਕ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ ਉਹ ਪੰਜਾਬੀ ਸੈਂਪਲ ਪੇਪਰ ਦੇ ਲਈ ਅਲੱਗ ਨੇ ਅਤੇ ਇੱਕ ਜਿਹੜੀ ਹੈ Punjabi sahit ਦੇ ਲਈ ਬਣਾਈ ਗਈ ਹੈ। ਤਾਂ ਜੇਕਰ ਤੁਸੀਂ ਉਹ ਪਰਚੇਜ਼ ਕਰਨਾ ਚਾਹੁੰਦੇ ਹੋ, ਉਹਦਾ ਲਿੰਕ ਵੀ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਉਸ ਦੇ ਵਿੱਚ ਤੁਹਾਨੂੰ ਟੌਪ ਥ੍ਰੀ ਹੰਡਰਡ ਜਿਹੜੇ ਕੁਐਸਚਨ ਨੇ, ਐਮ ਸੀ ਕਿਊ ਨੇ ਜਿਹੜੇ, ਉਹ Punjabi sahit ਦੇ ਮਿਲ ਜਾਣਗੇ। ਕਲੀਅਰ ਹੈ ਜੀ? ਤਾਂ ਵਧਦੇ ਹਾਂ ਲਾਸਟ ਕੁਐਸਚਨ ਵੱਲ। ਲਾਸਟ ਕੁਐਸਚਨ ਹੈ ਜੀ, ਜਿਸ ਬਿਮਾਰੀ ਦਾ ਕੋਈ ਇਲਾਜ ਨਾ ਹੋਵੇ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਇਲਾਜੀ, ਲਾ ਇਲਾਜ, ਔਸਤ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ।
ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਲਾ ਇਲਾਜ, ਠੀਕ ਹੈ। ਲਾ ਇਲਾਜ ਹੁੰਦਾ ਜਿਸ ਬਿਮਾਰੀ ਦਾ ਕੋਈ ਵੀ ਇਲਾਜ ਨਾ ਹੋਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਲਾ ਇਲਾਜ ਕਹਿ ਦਿੰਦੇ ਹਾਂ। ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਤਾਂ ਇਹ ਹੈਗੀ ਸੀ ਜੀ ਅੱਜ ਦੀ ਟੈਸਟ ਕਲਾਸ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਹੈ। ਬਾਕੀ ਜਲਦੀ ਹਾਜ਼ਰ ਹੋਵਾਂਗੇ ਆਪਾਂ ਅਗਲੀ ਵੀਡੀਓ ਲੈ ਕੇ। ਹੋਰ ਵੀ ਟੈਸਟ ਕਲਾਸਿਸ ਜਿਹੜੀਆਂ ਨੇ ਆਲਰੇਡੀ ਲਗਾਈਆਂ ਗਈਆਂ ਨੇ, ਵਿਰੋਧੀ ਸ਼ਬਦ, ਸਮਾਨਾਰਥਕ ਸ਼ਬਦ, ਅਗੇਤਰ ਪਿਛੇਤਰ, ਇਹਨਾਂ ਤੇ ਆਲਰੇਡੀ ਕਲਾਸਿਸ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਟੈਸਟ ਕਲਾਸਿਸ। ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਉਹਨਾਂ ਦਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ, ਤੁਸੀਂ ਜਾ ਕੇ ਉਹਨਾਂ ਨੂੰ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਕਲੀਅਰ ਹੈ ਜੀ? ਤਾਂ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.